ਸਾਡੀਆਂ ਕਿਸਾਨ ਜਥੇਬੰਦੀਆਂ ਬਹੁਤ ਵੱਡਾ ਧਰਨਾ ਦੇ ਰਹੀਆਂ ਚੁੱਕ ਕੇ ਪੰਜਾਬ ਦੀ ਸਰਕਾਰ ਬਹੁਤ ਛੁੱਟੇ ਫੌਜਦਾਰੀ ਦੇ ਪਰਚੇ ਸਾਡੇ ਲੋਕਾਂ ਦੇ ਖਿਲਾਫ ਦਰਜ ਕਰ ਰਹੇ ਹੈਗੇ ਆ ਤੇ ਅਸੀਂ ਆਪਣੇ ਲਾਫੇ ਦੇ ਵਿੱਚ ਇਹੋ ਜਿਹਾ ਨਹੀਂ ਹੋਣ ਦੇਣਾ ਜਿਵੇਂ ਏ ਵੀ ਰਿਵਾਰਡ ਬਣ ਗਏ ਸਰਕਾਰ ਦਾ ਇਹ ਝੂਠੇ ਮੁਕਾਬਲੇ ਕਾਫੀ ਥਾਈਂ ਕੰਨੇ ਸ਼ੁਰੂ ਕਰ ਦਿੱਤੇ ਐ ਸਾਡੀ ਪੁਲਿਸ ਨੇ ਇਹ ਬਰਦਾਸ਼ਤ ਤੋਂ ਬਹੁਤ ਦੂਰੇ ਤੇ ਅਸੀਂ ਕਿਸਾਨ ਜਥੇਬੰਦੀਆਂ ਦਾ ਪੂਰਾ ਸਾਥ ਦੇਵਾਂਗੇ ਤੇ ਸਾਰਿਆਂ ਨੂੰ ਨਿਮਰਤਾ ਸਹਿਤ ਬੇਨਤੀ ਐ ਕਿ ਪੰਨਰ ਸਿੱਟੂ ਦੇ ਉੱਤੇ ਜਿਹੜੇ ਝੂਠੇ ਪਰਚੇ ਦਿੱਤੇ ਗਏ ਐ ਇਨਨੂੰ ਵਾਪਸ ਕਰਵਾਇਆ ਜਾਵੇ ਤੇ ਉਸ ਨੂੰ ਬਹਾਲ ਕੀਤਾ ਜਾਵੇ ਜੋ ਉਸ ਦੇ ਉੱਤੇ ਤਸੀਹੇ ਦਿੱਤੇ ਗਏ ਉਹ ਵੀ ਬਰਦਾਸ਼ਤੋ ਬੋਦੂ ਨੇ ਸੋਮੇ ਸਾਰੇ ਨੂੰ ਅਪੀਲ ਕਰਦੇ ਤੇ ਸਾਰੀਆਂ ਪਾਰਟੀਆਂ ਨੂੰ ਕਿਉਂ ਕਰਕੇ ਜੇ ਆਮ ਆਦਮੀ ਪਾਰਟੀ ਸਮਝਦੀ ਹੈ ਕਿ ਕੇਂਚੂਰਵਾਲ ਸਾਫ ਦੇ ਉੱਤੇ ਭਾਜਪਾ ਗਲਤ ਪਰਚੇ ਕਰ ਰਹੀ ਹੈ ਤਾਂ ਫਿਰ ਉਹਨਾਂ ਨੂੰ ਸਮਝ ਲੈਣਾ ਚਾਹੀਦਾ ਕੀ ਸੱਡਾ ਦਿਲ ਵੀ ਤੁਹਾਡੇ ਵਰਗਾ ਹੈਗਾ ਅਸੀਂ ਇਨਸਾਨ ਆ ਤੁਹਾਡੇ ਵਰਗੇ ਸਾਨੂੰ ਵੀ ਪੀੜ ਹੁੰਦੀ ਹੈ ਜਿਵੇਂ ਅੱਜ ਤੁਹਾਨੂੰ ਕੇਜੀ ਵਾਲਸ ਸਾਫ ਦੀ ਪੀੜ ਹੈਗੀ ਆ ਸਾਰੀ ਸਾਡੀ ਪਾਰਟੀਆਂ ਇੱਥੇ ਆਉਣਗੀਆਂ ਤੇ ਹੋਰ ਵੀ ਜਿਹੜੇ ਅਸਲ ਰੰਤ ਲੋਕ ਹੈਗੇ ਜਮਹੂਰੀਅਤ ਪਸੰਦ ਲੋਕ ਹੈ ਉਹ ਸਾਰੇ ਸ਼ਹਿਰੋਂ ਤੇ ਪਿੰਡੋਂ ਲੱਖਾਂ ਦੇ ਵਿੱਚ ਆ ਕੇ ਸੜਾ ਸਾਥ ਦੇ ਵਿੱਚ ਸੱਡੀਆਂ ਕਿਸਾਨ ਜੱਥੇਬੰਦੀਆਂ ਬਹੁਤ ਵੱਡਾ ਧਰਨਾ ਦੇ ਰਹੀਆਂ ਚੁੱਕ ਕੇ ਪੰਜਾਬ ਦੀ ਸਰਕਾਰ ਬਹੁਤ ਛੁੱਟੇ ਫੌਜਦਾਰੀ ਦੇ ਪਰਚੇ ਸਾਡੇ ਲੋਕਾਂ ਦੇ ਖਿਲਾਫ ਦਰਜ ਕਰ ਰਹੇ ਹੈਗੇ ਆ ਤੇ ਅਸੀਂ ਆਪਣੇ ਲਾਫੇ ਦੇ ਵਿੱਚ ਇਹ ਹੋ ਜਾ ਨਹੀਂ ਹੋਣ ਦੇਣਾ ਜਿਵੇਂ ਇਹ ਵੀ ਰਿਵਾਰਡ ਬਣ ਗਿਆ ਇਸ ਸਰਕਾਰ ਦਾ ਇਹ ਝੂਠੇ ਮੁਕਾਬਲੇ ਕਾਫੀ ਥਾਂ ਕੰਨੇ ਸ਼ੁਰੂ ਕਰ ਦਿੱਤੇ ਐ ਸਾਡੀ ਪੁਲਿਸ ਨੇ ਇਹ ਬਰਦਾਸ਼ਤ ਤੋਂ ਬਹੁਤ ਦੂਰੇ ਤੇ ਅਸੀਂ ਕਿਸਾਨ ਜਥੇਬੰਦੀਆਂ ਦਾ ਪੂਰਾ ਸਾਥ ਦੇਵਾਂਗੇ ਤੇ ਸਾਰਿਆਂ ਨੂੰ ਨਿਮਰਤਾ ਸਹਿਤ ਬੇਨਤੀ ਹੈ ਕਿ ਪੰਨਰ ਸਿੱਟੂ ਦੇ ਉੱਤੇ ਜਿਹੜੇ ਝੂਠੇ ਪਰਚੇ ਦਿੱਤੇ ਗਏ ਐ ਇਹਨਾਂ ਨੂੰ ਵਾਪਸ ਕਰਵਾਇਆ ਜਾਵੇ ਤੇ ਉਸ ਨੂੰ ਬਹਾਲ ਕੀਤਾ ਜਾਵੇ ਜੋ ਉਸ ਦੇ ਉੱਤੇ ਤਸੀਹੇ ਦਿੱਤੇ ਗਏ ਉਹ ਵੀ ਬਰਦਾਸ਼ਤੋ ਬਹੁਤ ਦੂਰ ਨੇ ਸੋਮੇ ਸਾਰਿਆਂ ਨੂੰ ਅਪੀਲ ਕਰਦੇ ਤੇ ਸਾਰੀਆਂ ਪਾਰਟੀਆਂ ਨੂੰ ਕਿਉਂ ਕਰਕੇ ਜੇ ਆਮ ਆਦਮੀ ਪਾਰਟੀ ਸਮਝਦੀ ਹੈ ਕਿ ਕਾਂਜਰੀਵਾਲ ਸਾਹਿਬ ਦੇ ਉੱਤੇ ਭਾਜਪਾ ਗਲਤ ਪਰਚੇ ਕਰ ਰਹੀ ਹੈ ਤਾਂ ਫਿਰ ਉਹਨਾਂ ਨੂੰ ਸਮਝ ਲੈਣਾ ਚਾਹੀਦਾ ਹੈ ਕੀ ਸਾਡਾ ਦਿਲ ਵੀ ਤੁਹਾਡੇ ਵਰਗਾ ਹੈਗਾ ਅਸੀਂ ਇਨਸਾਨ ਆ ਤੁਹਾਡੇ ਵਰਗੇ ਸਾਨੂੰ ਵੀ ਪੀੜ ਹੁੰਦੀ ਹੈ ਜਿਵੇਂ ਅੱਜ ਤੁਹਾਨੂੰ ਕੇਜੀ ਵਾਲ ਸਾਬ ਦੀ ਪੀੜ ਰਹੀ ਹੈ ਸਾਰੀ ਸਾਡੀ ਪਾਰਟੀਆਂ ਇੱਥੇ ਆਉਣਗੀਆਂ ਤੇ ਹੋਰ ਵੀ ਜਿਹੜੇ ਅਸਲ ਵਿੱਚ ਲੋਕ ਹੈਗੇ ਜਮਹੂਰੀਅਤ ਪਸੰਦ ਲੋਕ ਹੈ ਉਹ ਸਾਰੇ ਸ਼ਹਿਰੋਂ ਤੇ ਪਿੰਡੋਂ ਲੱਖਾਂ ਦੇ ਵਿੱਚ ਆ ਕੇ ਸੜਾ ਸਾਥ ਦੇ ਸਾਡੇ ਆ ਕਿਸਾਨ ਜੱਟ ਬੰਦੇ ਆ ਬਹੁਤ ਵੱਡਾ ਧਰਨਾ ਦੇ ਰਹੀ ਹੈ ਚੁੱਕ ਕੇ ਪੰਜਾਬ ਦੀ ਸਰਕਾਰ ਬਹੁਤ ਛੁੱਟੇ ਫੌਜਦਾਰੀ ਦੇ ਪਰਚੇ ਸਾਡੇ ਲੋਕਾਂ ਦੇ ਖਿਲਾਫ ਦਰਜ ਕਰ ਰਹੇ ਹੈਗੇ ਆ ਤੇ ਅਸੀਂ ਆਪਣੇ ਲਾਫੇ ਦੇ ਵਿੱਚ ਇਹੋ ਜਿਹਾ ਨਹੀਂ ਹੋਣ ਦੇਣਾ ਜਿਵੇਂ ਇਹ ਵੀ ਰਿਵਾਰਡ ਬਣ ਗਿਆ ਇਸ ਸਰਕਾਰ ਦਾ ਇਹ ਝੂਠੇ ਮੁਕਾਬਲੇ ਕਾਫੀ ਟਾਈਮ ਕੰਮੇ ਸ਼ੁਰੂ ਕਰ ਦਿੱਤੇ ਹੈ ਸਾਡੀ ਪੁਲਿਸ ਨੇ ਇਹ ਬਰਦਾਸ਼ਤ ਤੋਂ ਬਹੁਤ ਦੂਰੇ ਤੇ ਅਸੀਂ ਕਿਸਾਨ ਜਥੇਬੰਦੀਆਂ ਦਾ ਪੂਰਾ ਸਾਥ ਦੇਵਾਂਗੇ ਤੇ ਸਾਰਿਆਂ ਨੂੰ ਨਿਵਰਤਾ ਸਹਿਤ ਬੇਤੀ ਹੈ ਕਿ ਭਾਣਾ ਸਿੱਧੂ ਦੇ ਉੱਤੇ ਜਿਹੜੇ ਝੂਠੇ ਪਰਚੇ ਦਿੱਤੇ ਗਏ ਹੈ ਇਹਨਾਂ ਨੂੰ ਵਾਪਸ ਕਰਵਾਇਆ ਜਾਵੇ ਤੇ ਉਸ ਨੂੰ ਬਹਾਲ ਕੀਤਾ ਜਾਵੇ ਜੋ ਉਸ ਦੇ ਉੱਤੇ ਤਸੀਹੇ ਦਿੱਤੇ ਗਏ ਉਹ ਵੀ ਬਰਦਾਸ਼ਤੋ ਬਹੁਤ ਦੂਰ ਨੇ ਸੋ ਮੈਂ ਸਾਰਿਆਂ ਨੂੰ ਅਪੀਲ ਕਰਦਾ ਤੇ ਸਾਰੀਆਂ ਪਾਰਟੀਆਂ ਨੂੰ ਕਿਉਂ ਕਰਕੇ ਜੇ ਆਮ ਆਦਮੀ ਪਾਰਟੀ ਸਮਝਦੀ ਹੈ ਕਿ ਕਾਂਜਰੀਵਾਲ ਸਾਹਿਬ ਦੇ ਉੱਤੇ ਭਾਜਪਾ ਗਲਤ ਪਰਚੇ ਕਰ ਰਹੀ ਹੈ ਤਾਂ ਫਿਰ ਉਹਨਾਂ ਨੂੰ ਸਮਝ ਲੈਣਾ ਚਾਹੀਦਾ ਹੈ ਕਿ ਸੱਤਾ ਦਿਲ ਵੀ ਤੋਡੇ ਵਰਗੇ ਹੈਗੇ ਅਸੀਂ ਇਨਸਾਨ ਆ ਤੁਹਾਡੇ ਵਰਗੇ ਸਾਨੂੰ ਵੀ ਪੀੜ ਹੁੰਦੀ ਹੈ ਜਿਵੇਂ ਅੱਜ ਤੁਹਾਨੂੰ ਕੇਜੀ ਵਾਲਸ ਸਰਪ ਦੀ ਪੀੜ ਹੈਗੀ ਆ ਸਾਰੀ ਸਾਡੀ ਪਾਰਟੀਆਂ ਇੱਥੇ ਆਉਣਗੀਆਂ ਤੇ ਹੋਰ ਵੀ ਜਿਹੜੇ ਅਸਲ ਰੰਤ ਲੋਕ ਹੈਗੇ ਆ ਜਮਹੂਰੀਅਤ ਪਸੰਦ ਲੋਕ ਹੈ ਉਹ ਸਾਰੇ ਸ਼ਹਿਰੋਂ ਤੇ ਪਿੰਡੋਂ ਲੱਖਾਂ ਦੇ ਵਿੱਚ ਆ ਕੇ ਸੜਕ ਸਾਥ ਦੇ ਸੜੀਆਂ ਕਿਸਾਨ ਜੱਥੇਬੰਦੀਆਂ ਬਹੁਤ ਵੱਡਾ ਧਰਨਾ ਦੇ ਰਹੀਆਂ ਚੁੱਕ ਕੇ ਪੰਜਾਬ ਦੀ ਸਰਕਾਰ ਬਹੁਤ ਝੂਠੇ ਫੌਜਦਾਰੀ ਦੇ ਪਰਚੇ ਸਾਡੇ ਲੋਕਾਂ ਦੇ ਖਿਲਾਫ ਦਰਜ ਕਰ ਰਹੇ ਹੈਗੇ ਆ ਤੇ ਅਸੀਂ ਆਪਣੇ ਲਾਫੇ ਦੇ ਵਿੱਚ ਇਹੋ ਜਿਹਾ ਨਹੀਂ ਹੋਣ ਦੇਣਾ ਜਿਵੇਂ ਇਹ ਵੀ ਰਵਾਜ ਬਣ ਗਿਆ ਇਸ ਸਰਕਾਰ ਦਾ ਇਹ ਝੂਠੇ ਮੁਕਾਬਲੇ ਕਾਫੀ ਥਾਈਂ ਕਰਨੇ ਸ਼ੁਰੂ ਕਰ ਦਿੱਤੇ ਐ ਸਾਡੀ ਪੁਲਿਸ ਨੇ ਇਹ ਬਰਦਾਸ਼ਤ ਤੋਂ ਬਹੁਤ ਦੂਰੇ ਤੇ ਅਸੀਂ ਕਿਸਾਨ ਜਥੇਬੰਦੀਆਂ ਦਾ ਪੂਰਾ ਸਾਥ ਦੇਵਾਂਗੇ ਤੇ ਸਾਰਿਆਂ ਨੂੰ ਨਿਮਰਤਾ ਸਹਿਤ ਬੇਨਤੀ ਐ ਕਿ ਪਾ ਨਰਸਿੱਧੂ ਦੇ ਉੱਤੇ ਜਿਹੜੇ ਝੂਠੇ ਪਰਚੇ ਦਿੱਤੇ ਗਏ ਐ ਇਹਨਾਂ ਨੂੰ ਵਾਪਸ ਕਰਵਾਇਆ ਜਾਵੇ ਤੇ ਉਸ ਨੂੰ ਬਹਾਲ ਕੀਤਾ ਜਾਵੇ ਜੋ ਉਸ ਦੇ ਉੱਤੇ ਤਸੀਹੇ ਦਿੱਤੇ ਗਏ ਉਹ ਵੀ ਬਰਦਾਸ਼ਤੋ ਬੋਦੂ ਨੇ ਸੋਮੇ ਸਾਰੇ ਨੂੰ ਪੀਲ ਕਰਦੇ ਤੇ ਸਾਰੀਆਂ ਪਾਰਟੀਆਂ ਨੂੰ ਕਿਉਂ ਕਰਕੇ ਜੇ ਆਮ ਆਦਮੀ ਪਾਰਟੀ ਸਮਝਦੀ ਹੈ ਕਿ ਕੇਂਚੂਰਵਾਲ ਸਾਫ ਦੇ ਉੱਤੇ ਬੀਜੇਪੀ ਗਲਤ ਪਰਚੇ ਕਰ ਰਹੀ ਹੈ ਤਾਂ ਫਿਰ ਉਹਨਾਂ ਨੂੰ ਸਮਝ ਲੈਣਾ ਚਾਹੀਦਾ ਹੈ ਕਿ ਸੱਡਾ ਦਿਲ ਵੀ ਤੁਹਾਡੇ ਵਰਗਾ ਹੈਗੇ ਅਸੀਂ ਇਨਸਾਨ ਆ ਤੁਹਾਡੇ ਵਰਗੇ ਸਾਨੂੰ ਵੀ ਪੀੜ ਹੁੰਦੀ ਹੈ ਜਿਵੇਂ ਅੱਜ ਤੁਹਾਨੂੰ ਕੇਜੀ ਵਾਲ ਸਬ ਦੀ ਪੀੜ ਰਹੀ ਕੀ ਹੈ ਸਾਰੀ ਸਾਡੀ ਪਾਰਟੀਆਂ ਇੱਥੇ ਆਉਣਗੀਆਂ ਤੇ ਹੋਰ ਵੀ ਜਿਹੜੇ ਅਸਲ ਵਿੱਚ ਲੋਕ ਹੈਗੇ ਜਮਹੂਰੀਤ ਪਸੰਦ ਲੋਕ ਹੈ ਉਹ ਸਾਰੇ ਸ਼ਹਿਰੋਂ ਤੇ ਪਿੰਡੋਂ ਲੱਗਣ ਦੇ ਵਿੱਚ ਆ ਕੇ Sort of Subscribe to One India channel and never miss an update.